ਇਸ ਬਟਾਲੇ ਦੀ ਸੁਸਾਇਟੀ 'ਚ ਜਾਂ ਆਲੇ ਦੁਆਲੇ 'ਚ, ਉਹ ਅਨਪੈਰਲਲ ਹੈ। ਮੈਂ ਅਗਰ ਪਿੱਛੇ ਜਾਵਾਂ ਟੈਰਰਿਜ਼ਮ ਵੇਲੇ ਜਾਂ ਅੱਜ ਦੇ ਟਾਈਮ 'ਚ ਆ ਜਾਈਏ, ਜਿੱਥੇ ਕਿਤੇ ਵੀ ਸਾਡੇ ਸਮਾਜ 'ਚ ਕੋਈ ਕਮੀ ਆਉਂਦੀ ਹੈ, ਇਹ ਅੱਗੇ ਵੱਧ ਚੜ੍ਹ ਕੇ ਖੜੇ ਹੁੰਦੇ ਨੇ ਔਰ ਹਰ ਜਿਹੜੀ ਕਿਸਮ ਜਿਹੜੀ ਹੈ, ਹਰ ਪ੍ਰੋਬਲਮ ਨੂੰ ਫੇਸ ਕਰਨ ਵਾਸਤੇ ਇਹਨਾਂ ਦੇ ਵਿੱਚ ਤਾਕਤ ਹੈ, ਮਜ਼ਬੂਤੀ ਹੈ, ਜਿਹੜੀ ਕਿ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਕੋਲੋਂ, ਇਹਨਾਂ ਦੀ ਮੰਮੀ ਕੋਲੋਂ, ਇਹਨਾਂ ਦੇ ਫਾਦਰ ਕੋਲੋਂ ਇਹਨਾਂ ਨੂੰ ਮਿਲੀ ਹੈ।
ਉਹਨਾਂ ਦੀ ਜਿਹੜੀ ਛਵੀ ਹੈ ਪਰਿਵਾਰ ਦੀ, ਜੋ ਸਾਡੇ ਸਮਾਜ 'ਚ ਵਿਚਰਦੇ ਨੇ, ਉਹਦੇ ਨੈਚੁਰਲੀ ਮਾਂ ਦਾ ਸਭ ਤੋਂ ਵੱਧ ਅਸਰ ਹੁੰਦਾ ਹੈ। ਔਰ ਇੱਕ ਅੱਛੇ ਪਰਿਵਾਰ ਨੂੰ ਪਾਲ ਕੇ ਮਾਤਾ ਜੀ ਗਏ ਨੇ, ਬੱਚਿਆਂ ਨੂੰ ਅੱਛੀ ਸਿੱਖਿਆ ਦੇ ਕੇ ਗਏ ਨੇ। ਅਸੀਂ ਕਾਫੀ ਦੇਰ ਤੋਂ ਸਾਰੇ ਸਾਥੀ, ਖਾਸ ਤੌਰ ਤੇ ਸਵਰਨ ਮੁੜ ਜੀ ਬੈਠੇ ਨੇ, ਅਸੀਂ ਸਾਰੇ ਰਮੇਸ਼ ਨਈਅਰ ਜੀ ਨਾਲ ਬੜਾ ਸਾਡਾ ਸਹਿਯੋਗ ਰਿਹਾ ਔਰ ਅਸੀਂ ਇਹਨਾਂ ਨਾਲ ਮਿਲਦੇ ਰਹੇ। ਸਮਾਜਿਕ ਕੰਮਾਂ 'ਚ ਕਾਫੀ ਅੱਗੇ ਆ ਕੇ ਕੰਮ ਕਰਦੇ ਨੇ। ਸੋ ਮਾਤਾ ਜੀ ਦਾ ਜਾਣ ਦਾ ਬੜਾ ਦੁੱਖ ਹੈ। ਸਾਰੇ ਹੀ ਸਮਾਜ ਵੱਲੋਂ, ਅਲੱਗ-ਅਲੱਗ ਪਾਰਟੀਆਂ ਵੱਲੋਂ ਸਭ ਨੇ ਸ਼ਰਧਾ ਦੇ ਫੁੱਲ ਅਰਪਣ ਕੀਤੇ ਨੇ। ਮੈਂ ਆਪਣੇ ਸਾਥੀਆਂ ਵੱਲੋਂ, ਆਪਣੇ ਸਾਰੇ ਸਹਿਯੋਗੀਆਂ ਵੱਲੋਂ ਇਸ ਸਭਾ 'ਚ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਹਾਂ। ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹਾਂ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਮਹਾਰਾਜ ਮਾਤਾ ਜੀ ਨੂੰ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇ।
ਵੱਡੇ ਹੀ ਕਰਦੀ ਹੈ। ਹੋਰ ਜਿਹੜੇ ਸੰਸਕਾਰ, ਇਹ ਅਕਸਰ ਜੇ ਕਿਸੇ ਦਾ ਬੱਚਾ ਗਲਤ ਨਿਕਲ ਆਵੇ ਤੇ ਕਹਿ ਸਕਦੇ ਆ ਵੀ ਹੋ ਸਕਦਾ ਇਹਨੂੰ ਸੰਸਕਾਰ ਅੱਛੇ ਨਹੀਂ, ਤੇ ਜੇ ਕਿਸੇ ਦਾ ਪੁੱਤ ਵਧੀਆ ਨਿਕਲ ਜਾਵੇ, ਤਰੱਕੀ ਕਰੇ, ਤੇ ਆਖੀਦਾ ਵੀ ਇਹਦੇ ਘਰਦਿਆਂ ਦੇ ਸੰਸਕਾਰ ਨੇ। ਸੋ ਅੱਜ ਉਸ ਮਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਸਾਡੇ ਨਿਲ ਵੀਰ ਹੋਣੀ, ਜਿਨ੍ਹਾਂ ਨੇ ਪੱਤਰਕਾਰ ਦੀ ਦੁਨੀਆ ਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ, ਸਾਡੇ ਦੂਸਰੇ ਭਰਾ ਜਿਨ੍ਹਾਂ ਨੇ ਆਪਣੀ ਪਾਰਟੀ ਦੇ ਵਿੱਚ ਵਧੀਆ ਰੋਲ ਅਦਾ ਕੀਤਾ। ਪਰ ਇਹ ਪਰਮਾਤਮਾ ਦਾ ਭਾਣਾ ਹੈ, ਇਸ ਦੁਨੀਆ ਤੇ ਆਏ ਆ, ਉਹਦੀ ਰਜ਼ਾ ਹੈ। ਜਿੰਨੇ ਸਵਾਸ ਉਹਨੇ ਬਖਸ਼ੇ ਨੇ, ਓਨੇ ਹੀ ਅਸੀਂ ਲੈ ਸਕਦੇ ਹਾਂ, ਨਾ ਇੱਕ ਵੱਧ ਕੀਤੇ ਨਾ ਇੱਕ ਘੱਟ। ਸੋ ਜਦੋਂ ਉਹਦਾ ਬੁਲਾਵਾ ਆ ਜਾਂਦਾ ਹੈ ਤੇ ਫਿਰ ਕੋਈ ਸਿਫਾਰਸ਼ ਨਹੀਂ ਚੱਲਦੀ, ਕੋਈ ਪੈਸਾ ਨਹੀਂ ਚੱਲਦਾ। ਖਾਲੀ ਆਏ ਆ, ਖਾਲੀ ਤੁਰ ਜਾਣਾ ਹੈ। ਪਰ ਅੱਜ ਮੈਂ ਸਮੁੱਚੀ ਆਪਣੀ ਪਾਰਟੀ ਵੱਲੋਂ, ਲੀਡਰਸ਼ਿਪ ਵੱਲੋਂ ਇਸ ਪਰਿਵਾਰ ਨੂੰ, ਕਿਉਂਕਿ ਇਹ ਉਹ ਪਰਿਵਾਰ ਹੈ ਜਿਹਦਾ ਹਰ ਇੱਕ ਨਾਲ ਪਿਆਰ ਹੈ, ਮੈਂ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਜੀ। Thank you.